ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਲਗਾਤਾਰ ਇਤਿਹਾਸਿਕ ਸਥਾਨਾਂ ਦੀ ਗੱਲ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਗੱਲ ਹੋਵੇ, ਖੇਡਾਂ ਦੀ ਗੱਲ ਹੋਵੇ, ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਇਸ ਸਭ ਦੇ ਵਿੱਚ ਪਹੁੰਚੇ ਹੋਏ ਹਾਂ। ਜੇਕਰ ਅਸੀਂ ਖੰਨਾ ਦੇ ਨਜ਼ਦੀਕ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀ ਗੱਲ ਕੀਤੀ ਜਾਵੇ, ਜਿਹੜਾ ਕਿ ਦੋਰਾਹਾ ਤੋਂ ਵੀ ਨਜ਼ਦੀਕ ਪੈ ਜਾਂਦਾ ਹੈ, ਲੋਕ ਬਾਹਰੋਂ ਨਤਮਸਤਕ ਹੋ ਕੇ ਚਲੇ ਜਾਂਦੇ ਆ ਤੇ ਸਾਨੂੰ ਸਵਾਲ ਇਹ ਆਉਂਦੇ ਸਨ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਕਿਉਂਕਿ ਲੋਕ ਕਈ ਵਾਰ ਲੰਗਰ ਛਕ ਕੇ ਵੀ ਚਲੇ ਜਾਂਦੇ ਆ, ਪਰ ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਚੱਲਦਾ। ਤਾਂ ਆਓ ਇੱਕ ਪਾਸੇ ਸ੍ਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਤੇ ਨਾਲ ਦੀ ਨਾਲ ਇਤਿਹਾਸ ਨਾਲ ਜਾਣੂ ਹੋਣ ਦੀ ਕੋਸ਼ਿਸ਼ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਅਸੀਂ Sada Punjab Canada TV ਤੇ ਪੰਜਾਬ ਦੇ ਇਤਿਹਾਸਿਕ ਗੁਰੂ ਧਾਮਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਪੰਜਾਬ ਦੇ ਇਤਿਹਾਸ ਦੇ ਨਾਲ ਨਾਲ ਖੇਡਾਂ ਖਿਡਾਰੀਆਂ ਦੀ ਗੱਲ ਕੀਤੀ ਜਾਵੇ, ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਪਰ ਸਾਨੂੰ ਬੜੇ ਵਾਰ ਦਰਸ਼ਕਾਂ ਦੇ ਵੱਲੋਂ ਕਮੈਂਟਾਂ ਦੇ ਵਿੱਚ ਇਹ ਪੁੱਛਿਆ ਜਾ ਰਿਹਾ ਸੀ ਕਿ ਜਦੋਂ ਅਸੀਂ ਲੁਧਿਆਣਾ ਤੋਂ ਜਾਂ ਪਿੱਛੋਂ ਦਿੱਲੀ ਦੇ ਵੱਲ ਜਾਂਦੇ ਹਾਂ ਜਾਂ ਉੱਧਰੋਂ ਦਿੱਲੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਕਿਤੇ ਹੋਰ ਜਾਂਦੇ ਹਾਂ, ਤਾਂ ਰਸਤੇ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਆਉਂਦਾ, ਲੋਕ ਦੂਰੋਂ ਨਤਮਸਤਕ ਹੋ ਜਾਂਦੇ ਆ, ਪਰ ਕਈਆਂ ਲੋਕਾਂ ਨੂੰ ਇਸ ਦੇ ਇਤਿਹਾਸ ਬਾਰੇ ਨਹੀਂ ਪਤਾ ਸੀ। ਅੱਜ ਉਸ ਇਤਿਹਾਸ ਨੂੰ ਲੈ ਕੇ ਜਿੱਥੇ ਤੁਸੀਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦੇਖੀਆਂ, ਤਾਂ ਦੂਸਰੇ ਪਾਸੇ ਗ੍ਰੰਥੀ ਸਿੰਘ ਹੋਰਾਂ ਦੇ ਪਾਸੋਂ ਇਹ ਵੀ ਪੁੱਛਾਂਗੇ ਕਿ ਐਗਜ਼ੈਕਟ ਅਸਲ ਦੇ ਵਿੱਚ ਇਤਿਹਾਸ ਕੀ ਕਹਿੰਦਾ ਹੈ। ਭਾਈ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਰਪਾਲੋ ਜੀ।
ਗੁਰਪ੍ਰੀਤ ਸਿੰਘ ਜੀ, ਜਿਸ ਤਰ੍ਹਾਂ ਦੇਖਿਆ ਗਿਆ ਹੈ ਕਿ ਸੰਗਤਾਂ ਬਹੁਤ ਵੱਡੇ ਪੱਧਰ ਤੇ ਨਤਮਸਤਕ ਹੁੰਦੀਆਂ ਕਈ ਵਾਰ ਲੋਕਾਂ ਨੂੰ ਸਮਾਂ ਨਹੀਂ ਮਿਲਦਾ ਖੜਨ ਦਾ।
ਜੀ। ਜੀ।
ਉਹ ਦੂਰੋਂ ਹੀ ਮੱਥਾ ਟੇਕ ਕੇ ਚਲੇ ਜਾਂਦੇ ਆ। ਕਈ ਬੱਸਾਂ ਦੇ ਵਿੱਚ ਹੁੰਦੇ ਆ ਜਾਂ ਗੱਡੀਆਂ ਦੇ ਵਿੱਚ ਹੁੰਦੇ ਆ। ਜੇਕਰ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਕੀ ਪਵਿੱਤਰ ਇਤਿਹਾਸ?
ਇਹ ਜਿਹੜਾ ਪਾਵਨ ਸਥਾਨ ਹੈ, ਗੁਰਦੁਆਰਾ ਮੰਜੀ ਸਾਹਿਬ ਕੋਟਾਂ ਦੇ ਨਾਮ ਨਾਲ ਇਹ ਜਾਣਿਆ ਜਾਂਦਾ ਜੀ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਪਾਵਨ ਸਥਾਨ ਹੈ ਜੀ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਛੁਡਾ ਕੇ ਦਿੱਲੀ ਪਹੁੰਚੇ ਸੀ, ਉਹ ਤੋਂ ਪਿੱਛੋਂ ਮਹਾਰਾਜ ਜੀ ਫੇਰ ਅੰਮ੍ਰਿਤਸਰ ਦੀ ਧਰਤੀ ਨੂੰ ਜਾਣ ਵੇਲੇ ਇਸ ਇਲਾਕੇ ਵਿੱਚ ਵਿਚਰੇ। ਜਿਸ ਤਰ੍ਹਾਂ ਆਪਣੇ ਨੇੜੇ ਵੱਡੀ ਕਢਾਣੀ ਮਹਾਰਾਜ ਦਾ ਚੋਲਾ ਪਿਆ, ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਅਸਥਾਨ ਹੈ ਤੇ ਹੋਰ ਵੀ ਅਸਥਾਨ ਨੇ। ਭਮੱਦੀ ਪਿੰਡ 'ਚ ਹੈ, ਚਕੋਹੀ ਪਿੰਡ 'ਚ ਹੈ ਜੀ, ਖਟਾਣਾ ਸਾਹਿਬ ਹੈ ਮਹਾਰਾਜ ਸਥਾਨ, ਆਪਣੇ ਨੇੜੇ ਦੋਰਾਹਾ ਜੀ, ਇਸ ਥਾਂ ਦੇ ਉੱਪਰ ਮਹਾਰਾਜ ਦਾ ਪਾਵਨ ਸਥਾਨ ਹੈ ਜੀ। ਉਸ ਵੇਲੇ ਇੱਥੇ ਵੀ ਮਹਾਰਾਜ ਨੇ ਆਪਣੇ ਪਾਵਨ ਚਰਨ ਪਾਏ, ਪਰ ਲੰਮਾ ਸਮਾਂ ਇਹ ਅਸਥਾਨ ਪ੍ਰਗਟ ਨਾ ਹੋ ਸਕਿਆ। ਜਿਨ੍ਹਾਂ ਦੀ ਇਹ ਥਾਂ ਸੀਗੀ, ਜ਼ਮੀਨ ਸੀਗੀ ਜੀ, ਉਹ ਸਰਦਾਰ ਕਿਰਪਾਲ ਸਿੰਘ ਦੀ, ਹਰਭਜਨ ਸਿੰਘ ਤੇ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਸ੍ਰੀ ਗੁਰਦੇਵ ਸਿੰਘ ਸੀ। ਇਹ ਗੁਰਦੇਵ ਸਿੰਘ ਤੇ ਜਿਹੜੇ ਹਰਭਜਨ ਸਿੰਘ ਸੀਗੇ, ਉਹ ਇਸ ਅਸਥਾਨ ਦੇ ਉੱਪਰ ਹਲ ਵਾਹ ਰਹੇ ਸੀ। ਜਦੋਂ ਹਲ ਵਾਹ ਰਹੇ ਸੀ, ਹੇਠਾਂ ਮੰਜੀ ਸਾਹਿਬ ਦੇ ਵਿੱਚ ਹਲ ਦਾ ਫਾਲਾ ਫਸਿਆ ਤੇ ਉਸ ਤੋਂ ਪਿੱਛੋਂ ਉਹ ਆਪਣੇ ਕੰਮ ਨੂੰ ਬੰਦ ਕਰਕੇ ਆਪਣੇ ਘਰ ਚਲੇ ਗਏ। ਤੇ ਜਦੋਂ ਘਰ ਗਏ, ਉਹਨਾਂ ਦੇ ਬਜ਼ੁਰਗ ਕਿਰਪਾਲ ਸਿੰਘ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੰਮ ਕਿਉਂ ਬੰਦ ਕਰਕੇ ਆ ਗਏ, ਹਲ ਕਿਉਂ ਨਹੀਂ ਵਾਹ ਰਹੇ? ਉਹ ਕਹਿਣ ਲੱਗੇ ਕਿ ਬਾਪੂ ਜੀ, ਕਿਸੇ ਚੀਜ਼ ਵਿੱਚ ਫਾਲਾ ਫਸ ਗਿਆ, ਇਸ ਕਰਕੇ ਅਸੀਂ ਕੰਮ ਬੰਦ ਕਰਕੇ ਆ ਗਏ। ਉਹ ਵੱਡੀ ਉਮਰ ਦੇ ਸੀ ਤੇ ਇਤਿਹਾਸ ਤੋਂ ਜਾਣੂ ਸੀ। ਜਦੋਂ ਉਹਨਾਂ ਨੇ ਆ ਕੇ ਇਸ ਸਥਾਨ ਤੇ ਵੇਖਿਆ ਕਿ ਕਿਸ ਚੀਜ਼ ਵਿੱਚ ਫਾਲਾ ਫਸਿਆ ਹੈ, ਤੇ ਸਾਫ਼ ਕੀਤਾ ਗਿਆ, ਹੇਠੋਂ ਮੰਜੀ ਸਾਹਿਬ ਨਿਕਲੀ। ਮੰਜੀ ਸਾਹਿਬ ਦਾ, ਮੰਜੀ ਦਾ ਅਰਥ ਹੁੰਦਾ ਬੈਠਣ ਦੀ ਥਾਂ, ਜਿਹਦੇ ਉੱਪਰ ਬੈਠਿਆ ਜਾਵੇ ਉਹਨੂੰ ਮੰਜੀ ਕਹਿੰਦੇ ਨੇ। ਜਿੱਥੇ ਮਹਾਰਾਜ ਵਿਰਾਜਮਾਨ ਹੋਏ, ਉਹ ਇਤਿਹਾਸ ਤੋਂ ਜਾਣੂ ਸੀ ਤੇ ਲੰਮੇ ਸਮੇਂ ਤੋਂ ਇਸ ਅਸਥਾਨ ਦੀ ਉਹ ਖੋਜ ਕਰ ਰਹੇ ਸੀ। 1953 ਦਾ ਸਮਾਂ, 12, 13, 14 ਅਗਸਤ ਦਾ ਇਹ ਸਮਾਂ ਸੀ ਤੇ 12 ਤਰੀਕ ਨੂੰ ਇਹ ਜਿਹੜੀ ਥਾਂ ਉਹਨਾਂ ਨੇ ਵੇਖੀ, 13 ਨੂੰ ਇਹਨੂੰ ਸਾਫ਼ ਕਰਿਆ ਗਿਆ, 14 ਨੂੰ ਇਸ ਸਥਾਨ ਦੇ ਉੱਪਰ ਫਿਰ ਉਹਨਾਂ ਨੇ ਸੰਗਤਾਂ ਨੂੰ ਇਕੱਠੇ ਕਰਕੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਵਾਏ ਤੇ ਇਹ ਗੱਲ ਆਖੀ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਸਥਾਨ ਹੈ, ਜਿਸ ਸਥਾਨ ਦੀ ਇਲਾਕੇ ਵਿੱਚ ਲੰਮੇ ਸਮੇਂ ਤੋਂ ਖੋਜ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਨੇ ਤੇ ਕਿੱਥੇ ਬਿਰਾਜਮਾਨ ਹੋਏ ਨੇ, ਇਹ ਥਾਂ ਨਹੀਂ ਸੀ ਲੱਭ ਰਹੀ। ਉਹ ਅਸਥਾਨ ਜਿਸ ਨੂੰ ਲੰਮੇ ਸਮੇਂ ਤੋਂ ਲੱਭ ਰਹੇ ਸੀ, ਅੱਜ ਉਹਨਾਂ ਦੇ ਨੇਤਰਾਂ ਦੇ ਸਾਹਮਣੇ ਸੀ, ਜਿਸ ਥਾਂ ਦੇ ਉੱਪਰ ਮਹਾਰਾਜ ਜੀ ਬਿਰਾਜਮਾਨ ਹੋਏ ਸੀ। ਆਪਣੇ ਪਿਛਲੇ ਪਾਸੇ ਇੱਕ ਸਰਾਂ ਹੈ, ਲਸ਼ਕਰੀ ਸਰਾਏ ਇਹਨੂੰ ਆਖਦੇ ਨੇ। ਇਸ ਅਸਥਾਨ ਦੇ ਉੱਪਰ ਸਮੇਂ-ਸਮੇਂ ਦੇ ਜਿਹੜੇ ਬਾਦਸ਼ਾਹ ਸੀ, ਜਦੋਂ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸੀ, ਇਸ ਥਾਂ ਤੇ ਆ ਕੇ ਪੜਾਅ ਕਰਦੇ ਸੀ। ਤੇ ਇਹ ਸਰਾਂ ਫਿਰ ਜਿਹੜੀ ਬਾਦਸ਼ਾਹ ਔਰੰਗਜ਼ੇਬ ਦੇ ਇੱਕ ਫੌਜਦਾਰ ਜਿਹਦਾ ਨਾਮ ਲਸ਼ਕਰੀ ਖਾਂ ਸੀ, ਉਹਨੇ ਆਪਣੇ ਨਾਂ ਦੇ ਉੱਪਰ ਇੱਥੇ ਸਰਾਂ ਬਣਾ ਦਿੱਤੀ। ਪਰ ਇਹ ਪੜਾਅ ਵਾਲੀ ਥਾਂ ਪਹਿਲਾਂ ਤੋਂ ਹੀ ਸੀ। ਜਦੋਂ ਬਾਬਰ ਜਾਂ ਉਹਨਾਂ ਦੇ ਅੱਗੇ ਦੀ ਅੱਗੇ ਬੈਠਣ ਵਾਲੇ ਜਿਹੜੇ ਵੀ ਬਾਦਸ਼ਾਹ ਹੁੰਦੇ ਸੀ, ਉਹ ਦਿੱਲੀ ਤੋਂ ਜਦੋਂ ਲਾਹੌਰ ਨੂੰ ਜਾਂਦੇ ਸੀ, ਇਸੇ ਥਾਂ ਤੇ ਪੜਾਅ ਕਰਦੇ ਸੀ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਬਾਦਸ਼ਾਹ, ਸਮੇਂ ਦਾ ਜਿਹੜਾ ਬਾਦਸ਼ਾਹ ਜਹਾਂਗੀਰ, ਉਹ ਵੀ ਆ ਰਿਹਾ ਸੀ। ਉਹ ਇਸ ਸਰਾਂ ਵਾਲੀ ਥਾਂ ਦੇ ਉੱਪਰ ਉਹਨੇ ਪੜਾਅ ਕੀਤਾ ਸੀ ਤੇ ਮਹਾਰਾਜ ਨੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਪਰ ਆਪਣੇ ਪਾਵਨ ਚਰਨ ਪਾ ਕੇ ਇਹ ਥਾਂ ਨੂੰ ਪਵਿੱਤਰ ਕੀਤਾ ਸੀ। ਲੰਮਾ ਸਮਾਂ ਇਸ ਪਾਵਨ ਸਥਾਨ ਦੀ ਸੇਵਾ ਚਾਰੇ ਕੋਟਾਂ ਦੇ ਨਗਰ ਜਿਹੜੇ ਸੀ ਰਲ ਮਿਲ ਕੇ ਕਰਦੇ ਰਹੇ, ਪਰ ਮਗਰੋਂ ਫਿਰ ਇਹ ਪਾਵਨ ਸਥਾਨ ਸੀ ਜਿਹੜਾ ਐਸਜੀਪੀਸੀ ਦੀ ਸੇਵਾ ਲਈ ਸੌਂਪ ਦਿੱਤਾ ਗਿਆ ਤੇ ਅੱਜ ਕੱਲ੍ਹ ਇਹ ਪਾਵਨ ਸਥਾਨ ਦੀ ਸੇਵਾ ਐਸਜੀਪੀਸੀ ਕਰ ਰਹੀ ਹੈ ਤੇ ਉਹਨਾਂ ਵੱਲੋਂ ਪ੍ਰਬੰਧ ਚਲਾਇਆ ਜਾ ਰਿਹਾ ਹੈ। ਤੇ ਇਹ ਥਾਂ ਦੇ ਉੱਪਰ ਦੂਰੋਂ ਨੇੜਿਓਂ ਆ ਕੇ ਸਿੱਖ ਸੰਗਤਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਹਰ ਵੇਲੇ ਇਸ ਪਾਵਨ ਸਥਾਨ ਦਾ ਜਿਹੜਾ ਦਰਵਾਜ਼ਾ ਹੈ, ਜਿਹਨੂੰ ਆਪਾਂ ਕਵਾੜ ਕਹਿੰਦੇ ਹਾਂ, ਉਹ ਖੁੱਲ੍ਹਾ ਰਹਿੰਦਾ ਹੈ। ਮੈਂ ਕਹਾਂਗਾ ਕਿ ਦੁਨੀਆ ਦੇ ਵਿੱਚ ਸ਼ਾਇਦ ਇਹ ਪਹਿਲਾ ਅਸਥਾਨ ਹੈ ਜਿਸ ਅਸਥਾਨ ਦੇ ਦਰਵਾਜ਼ੇ ਨੂੰ ਬਾਹਰ ਕੁੰਡੀ ਨਹੀਂ ਲੱਗੀ ਹੋਈ। 24 ਘੰਟੇ ਦਿਨ ਰਾਤ ਸੰਗਤਾਂ ਆਉਂਦੀਆਂ ਨੇ ਤੇ 24 ਘੰਟੇ ਇਸ ਪਾਵਨ ਸਥਾਨ ਤੇ ਗੁਰੂ ਕਾ ਲੰਗਰ ਚੱਲਦਾ ਰਹਿੰਦਾ ਹੈ। ਤੇ ਇਸ ਅਸਥਾਨ ਦੇ ਉੱਪਰ ਜਿਨ੍ਹਾਂ ਵੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹ ਸਤਿਗੁਰੂ ਦੀ ਬਾਣੀ ਦਾ ਆਸਰਾ ਲੈ ਕੇ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਉਂਦੇ ਨੇ ਤੇ ਉਹਨਾਂ ਦੇ ਤੀਜੇ ਦਿਨ ਭੋਗ ਪਾਏ ਜਾਂਦੇ ਨੇ, ਫੇਰ ਨਾਲ ਦੀ ਨਾਲ ਅਗਲੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਨੇ। ਇਸ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਵੀ ਚੱਲਦੀ ਹੈ, ਹਰ ਵੇਲੇ ਬਾਣੀ ਦਾ ਪ੍ਰਵਾਹ ਵੀ ਚੱਲਦਾ ਹੈ ਤੇ ਗੁਰੂ ਕਾ ਲੰਗਰ ਵੀ ਚੱਲਦਾ ਹੈ। ਇਹ ਪਾਵਨ ਸਥਾਨ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ ਜੀ।
ਠੀਕ ਹੈ ਬਾਬਾ ਜੀ, ਇੱਕ ਛੋਟਾ ਜਿਹਾ ਹੋਰ ਸਵਾਲ ਸੀ ਕਿ ਜਦੋਂ ਆਪਾਂ ਦੀਵਾਲੀ ਵਾਲੇ ਦਿਨਾਂ ਦੇ ਵਿੱਚ ਉਹ ਦਿਨਾਂ ਨੂੰ ਯਾਦ ਕਰਦੇ ਹਾਂ, ਕਈ ਵਾਰ ਜਿਹੜੇ ਅੱਜ ਕੱਲ੍ਹ ਦਾ ਯੂਥ ਆ ਉਹ ਜ਼ਿਆਦਾ ਨਹੀਂ ਸਮਾਂ ਉਹ ਚੀਜ਼ਾਂ ਯਾਦ ਰੱਖਦਾ। ਉਹ ਜਿਹੜਾ 52 ਕਲੀਆਂ ਦੀ ਗੱਲ ਕੀਤੀ ਗਈ ਸੀ ਕਿ ਚੋਲਾ ਸਾਹਿਬ ਦੇ ਨਾਲ ਬੰਨ੍ਹੀਆਂ ਗਈਆਂ ਸੀ, ਉਹ ਥੋੜ੍ਹਾ ਜਿਹਾ ਸਮਝਾ ਦਿੰਦੇ ਕਿਵੇਂ ਸੀ ਉਹ ਸਾਰਾ?
ਉਸ ਵੇਲੇ ਸਮੇਂ ਦਾ ਜਿਹੜਾ ਬਾਦਸ਼ਾਹ ਸੀ ਜਹਾਂਗੀਰ, ਉਹਨਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਸੀ। ਉਸ ਵੇਲੇ ਜਦੋਂ ਮਹਾਰਾਜ ਗਏ, ਉੱਥੇ ਰਾਜੇ ਸੀ ਜਿਨ੍ਹਾਂ ਦੀ ਗਿਣਤੀ 52 ਹੈ, ਪਰ ਕਈ ਵਿਚਾਰਵਾਨਾਂ ਨੇ ਵੱਧ ਵੀ ਗਿਣਤੀ ਕਹੀ ਹੈ ਉਹਨਾਂ ਦੀ। ਉਸ ਸਥਾਨ ਦੇ ਉੱਪਰ ਜਿਹੜੇ ਉਹ ਰਾਜੇ ਸੀ, ਉਹਨਾਂ ਨਾਲ ਕੋਈ ਬਹੁਤਾ ਵਿਵਹਾਰ ਚੰਗਾ ਨਹੀਂ ਸੀ ਹੋ ਰਿਹਾ। ਨਾ ਉਹਨਾਂ ਨੂੰ ਚੰਗਾ ਖਾਣ ਨੂੰ ਦਿੱਤਾ ਜਾਂਦਾ ਸੀ, ਨਾ ਚੰਗਾ ਪਹਿਨਣ ਨੂੰ ਦਿੱਤਾ ਜਾਂਦਾ ਸੀ, ਤੇ ਇੱਥੋਂ ਤੱਕ ਕਿ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਉਹ ਲੋਹੇ ਦੀਆਂ ਹੱਥ ਘੜੀਆਂ ਵੀ ਪਾਈਆਂ ਹੋਈਆਂ ਸੀ। ਉਹਨਾਂ ਦਾ ਤੁਰਨਾ ਵੀ ਬੜਾ ਮੁਸ਼ਕਲ ਸੀ। ਪਰ ਜਦੋਂ ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਗਏ, ਮਹਾਰਾਜ ਨੇ ਉੱਥੋਂ ਦਾ ਜਿਹੜਾ ਹਰੀਦਾਸ ਨਾਮ ਦਾ ਦਰੋਗਾ ਸੀ, ਉਹਨੂੰ ਕਹਿ ਕੇ ਰਾਜਿਆਂ ਨੂੰ ਚੰਗਾ ਭੋਜਨ ਦਿਵਾਉਣਾ ਆਰੰਭਿਆ ਤੇ ਚੰਗਾ ਉਹਨਾਂ ਨਾਲ ਵਿਵਹਾਰ ਹੋਣ ਲੱਗ ਪਿਆ ਉਸ ਥਾਂ ਦੇ ਉੱਪਰ। ਉਹ ਰਾਜੇ ਬੜੇ ਖੁਸ਼ ਹੋਏ ਫਿਰ ਉਸ ਵੇਲੇ। ਪਰ ਜਦੋਂ ਬਾਦਸ਼ਾਹ ਜਹਾਂਗੀਰ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੁਲਾਉਣਾ ਚਾਹਿਆ ਉਸ ਥਾਂ ਦੇ ਉੱਪਰੋਂ, ਤਾਂ ਉਹ ਜਿਹੜੇ ਰਾਜੇ ਸੀ ਉਹ ਮਹਾਰਾਜ ਨੂੰ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਤੁਸੀਂ ਨਾ ਜਾਵੋ, ਜੇ ਜਾਣਾ ਹੈ ਤਾਂ ਸਾਨੂੰ ਵੀ ਨਾਲ ਹੀ ਲੈ ਕੇ ਜਾਵੋ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਵੇਲੇ ਫਿਰ ਬਾਦਸ਼ਾਹ ਨੂੰ ਇਹ ਬਚਨ ਲਿਖ ਕੇ ਭੇਜਿਆ ਕਿ ਅਸੀਂ ਤਾਂ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਆਵਾਂਗੇ ਜੇ ਸਾਡੇ ਨਾਲ ਇਹ ਜਿਹੜੇ ਰਾਜੇ ਨੇ ਛੱਡੇ ਜਾਣਗੇ। ਉਹ ਜਿਹੜਾ ਬਾਦਸ਼ਾਹ ਸੀ, ਸਿਆਸੀ ਬੰਦਾ ਸੀ, ਉਹਨੇ ਇਹ ਸੋਚਿਆ ਕਿ ਮੈਂ ਬੜੀ ਮੁਸ਼ਕਲ ਦੇ ਨਾਲ ਇਹ ਰਾਜੇ ਫੜੇ ਨੇ ਜਿਨ੍ਹਾਂ ਦੀ ਗਿਣਤੀ 52 ਹੈ, ਪਰ ਜੇ ਮੈਂ ਗੁਰੂ ਦੇ ਕਹੇ ਤੇ ਇਹਨਾਂ ਨੂੰ ਛੱਡ ਦਿੱਤਾ, ਇਹਨਾਂ ਨੇ ਫੇਰ ਉਪੱਦਰ ਕਰਨਾ ਹੈ। ਇਸ ਕਰਕੇ ਉਹਨੇ ਸਿਆਸਤ ਇਹ ਖੇਡੀ ਕਿ ਜਿਹੜਾ ਵੀ ਰਾਜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜ ਕੇ, ਕਲੀ ਫੜ ਕੇ, ਜਿਹਨੂੰ ਆਪਾਂ ਕਹਿੰਦੇ ਆ, ਬਾਹਰ ਆ ਜਾਏਗਾ, ਮੈਂ ਉਸ ਨੂੰ ਛੱਡ ਦੇਵਾਂਗਾ। ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਨੇ 52 ਕਲੀਆਂ ਵਾਲਾ ਚੋਲਾ ਪਹਿਨਿਆ ਤੇ 52 ਦੇ 52 ਰਾਜਿਆਂ ਨੂੰ ਇੱਕ ਇੱਕ ਕਲੀ ਫੜਾਈ ਤੇ ਫਿਰ ਮਹਾਰਾਜ ਨੇ ਉਹਨਾਂ 52 ਦੇ 52 ਰਾਜਿਆਂ ਨੂੰ ਉਸ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾਈ ਕਰਿਆ, ਬਾਹਰ ਲੈ ਕੇ ਆਏ। ਇਸ ਕਰਕੇ ਉਹਨਾਂ ਨੂੰ ਬੰਦੀ ਛੋੜ ਮਹਾਰਾਜ ਕਹਿੰਦੇ ਨੇ। ਉਹ ਚੋਲਾ ਸਾਹਿਬ ਹੈ ਜਿਹੜਾ, ਉਹ ਆਪਣੇ ਨੇੜੇ ਵੱਡੀ ਕਢਾਣੀ ਨਗਰ ਦੇ ਅੰਦਰ ਸੁਸ਼ੋਭਿਤ ਹੈ। ਸਿੱਖ ਸੰਗਤਾਂ ਉਹਨਾਂ ਦੇ ਦਰਸ਼ਨ ਕਰਦੀਆਂ ਨੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਸ੍ਰੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ, ਇਤਿਹਾਸ ਕੀ ਹੈ ਇਸ ਬਾਰੇ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਲੋਕ ਸੰਗਤਾਂ ਇੱਥੋਂ ਨਤਮਸਤਕ ਹੋ ਕੇ ਲੰਘ ਜਾਂਦੀਆਂ ਸਨ, ਪਰ ਸਾਨੂੰ ਸਵਾਲ ਇਹ ਆਉਂਦੇ ਸਨ ਕਿ ਆਖਿਰ ਇਸ ਦਾ ਇਤਿਹਾਸ ਕੀ ਹੈ। ਸੋ ਤੁਸੀਂ ਇਸ ਇਤਿਹਾਸ ਨੂੰ ਜਾਣੂ ਹੋ ਗਏ ਹੋ ਤੇ ਜੇਕਰ ਤੁਹਾਡੇ ਮਨ ਦੇ ਵਿੱਚ ਹਾਲੇ ਵੀ ਕੋਈ ਸਵਾਲ ਹੈ ਜਾਂ ਤੁਸੀਂ ਹੋਰ ਕਿਸੇ ਗੁਰੂ ਘਰ ਦਾ ਵੀਡੀਓ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਨੀ ਹੈ ਤਾਂ ਸਾਨੂੰ ਕਮੈਂਟਾਂ ਦੇ ਰਾਹੀਂ ਜਾਂ ਫੋਨ ਕਰਕੇ ਪੁੱਛ ਸਕਦੇ ਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।